ਜਦੋਂ ਪਰਮਜੀਤ ਬਾਬਾ ਜੀ ਢਿੱਲੇ ਹੋਏ ਸੀ 2013 ਦੇ ਵਿੱਚ ਰਾਤ ਨੂੰ ਬਾਬਾ ਜੀ ਕਹਿੰਦੇ ਪਰਮਜੀਤ ਕੀ ਹੋ ਰਿਹਾ ਹੈ ਕੁਛ ਨਹੀਂ ਕਹਿੰਦੇ ਕੁਸ਼ਤਾਂ ਹੋ ਰਹੇ ਕਹਿੰਦੇ ਮਹਾਰਾਜ ਜੀ ਵੀ ਖੱਬੀ ਬਾਹਂ ਚ ਥੋੜਾ ਥੋੜਾ ਦਰਦ ਹੋ ਰਿਹਾ ਹੈ ਹੋਰ ਕੁਛ ਨਹੀਂ ਕਹਿੰਦੇ ਜਾ ਜਵੈਨ ਖਾਲਾ ਲੰਗਰ ਚ ਜਾ ਕੇ ਪਿੱਛੋਂ ਹਰੀ ਸਿੰਘ ਜੀ ਨੂੰ ਬੁਲਾ ਲਿਆ ਕਹਿੰਦੇ ਇਹਨੂੰ ਹੁਣੇ ਲੁਧਿਆਣੇ ਲੈ ਜਾ ਕਹਿੰਦੇ ਡਾਕਟਰ ਆਰ ਪੀ ਸਿੰਘ ਨੂੰ ਲੈ ਜਾ ਜਿੰਦਰ ਨੂੰ ਫੋਨ ਕਰ ਦੋ ਉਹ ਕਹਿੰਦੇ ਠੀਕ ਹੈ ਪਰਮਜੀਤ ਬਾਬਾ ਜੀ ਨੂੰ ਕਹਿਣ ਲੱਗੇ ਵੀ ਚਲੋ ਜਾਣਾ ਪਰਮਜੀਤ ਬਾਬਾ ਜੀ ਕਹਿੰਦੇ ਕਿੱਥੇ ਜਾਣਾ ਕਹਿੰਦੇ ਬਾਬੇਆ ਨੇ ਕਿਹਾ ਵੀ ਪੰਜਮਾ ਹਸਪੀਟਲ ਜਾਣਾ ਪਰਮਜੀਤ ਬਾਬਾ ਜੀ ਕਹਿੰਦੇ ਕੁਛ ਨਹੀਂ ਮੈਂ ਠੀਕ ਹਾਂ ਬਾਬਾ ਜੀ ਖਿੜਕੀ ਚੋਂ ਦੇਖ ਰਹੇ ਸੀ ਉਹ ਖਿੱਚ ਜੋ ਜਾਂਦੇ ਜਾਂਦੇ ਤੇ ਅਟੈਕ ਹੋ ਗਿਆ ਸਵੇਰ ਤੱਕ ਉਹਨਾਂ ਨੇ ਦੇਖਿਆ ਉਹ ਅਟੈਕ ਹੋ ਗਏ ਘਾਟ ਦੇ ਇਕੱਠੇ ਹੀ ਡਾਕਟਰਾਂ ਨੇ ਕਿਹਾ ਵੀ ਇਹ ਤਾਂ ਡੈੱਡ ਕਲੀਅਰ ਕਰ ਦਿੱਤੀ ਫਿਰ ਬਾਬਾ ਜੀ ਨੇ ਇਧਰੋਂ ਫੋਨ ਕੀਤਾ ਕਹਿੰਦਾ ਪੁੱਛੋ ਪਰਮਜੀਤ ਦਾ ਕੀ ਹਾਲ ਪੁੱਛਿਆ ਤਾਂ ਮਹਾਰਾਜ ਜੀ ਛਿੜ ਗਏ ਉਹ ਭਾਈ ਕਹਿੰਦੇ ਆਪਾਂ ਥੱਕ ਜਾਂਦੇ ਆਪਾਂ ਸਾਲ ਲੈਣ ਲੱਗ ਜਾਂਦੇ ਆਂ ਦਿਲ ਵੀ ਸਾਲ ਲੈਣ ਲੱਗ ਗਿਆ ਹੋਣਾ ਕੋਈ ਡਾਕਟਰ ਨੂੰ ਕੋਈ ਚੰਗੀ ਜੀ ਦਵਾਈ ਦੇ ਕੇ ਦੇਖੋ ਚਲੋ ਜੀ ਉਹ ਡਾਕਟਰ ਆਰਪੀ ਸਿੰਘ ਬਾਬਾ ਜੀ ਤੇ ਸ਼ਰਦਾ ਰੱਖਦਾ ਸੀ ਉਹ ਕਹਿੰਦਾ ਵੀ ਹੁਣ ਦਵਾਈ ਤਾਂ ਨਹੀਂ ਖੁਸ਼ੇਸ਼ ਜੀ ਦੇ ਸਕਦੇ ਵੀ ਸ਼ੌਕਲਾਸ ਬਿਜਲੀ ਦਾ ਝਟਕਾ ਇੰਨਾ ਬਚਨ ਕਰਕੇ ਚੰਗੀ ਜੀ ਦਵਾਈ ਦਿਓ ਬ ਭਾਈ ਅਸਨ ਤੋਂ ਉੱਠ ਕੇ ਬਾਥਰ ਤੇ ਉੱਧਰ ਉਹਨਾਂ ਨੂੰ ਕਹਤਾ ਵੀ ਸ਼ੌਕ ਲਾਓ ਜਦੋਂ ਸ਼ੌਕ ਲਾਇਆ ਨੇਤਰ ਕੋਲ ਨੇਤਰ ਖੋਲਦੇ ਸਰ ਪਹਿਲਾ ਵਰਡ ਜਿਹੜਾ ਸੰਤ ਪਰਮਜੀਤ ਸਿੰਘ ਨੇ ਬੋਲਿਆ ਉਹ ਏ ਸੀ ਪਰ ਇਹੋ ਜੋ ਬਾਪੇ ਖੜੇ ਆ ਮੈਂ ਤੁਹਾਨੂੰ ਫਟੇ ਫੈਕਟਰ ਕਹਿੰਦਾ ਕਿੱਥੇ ਖੜੇ ਆ ਬਾਪੇ ਕਹਿੰਦੇ ਹੁਣੇ ਦੇਖ ਕੇ ਖੜੇ ਸੀ ਉੱਥੋਂ ਉੱਧਰ ਪਹੁੰਚ ਗਏ ਫੇਰ ਬਾਹਰ ਆ ਕੇ ਕਹਿੰਦੇ ਭਾਈ ਹੁਣ ਪੁੱਛੋ ਫੋਨ ਕਰਕੇ ਕੀ ਹਾਲ ਹੈ ਪੁੱਛਿਆ ਕਹਿੰਦੇ ਜੀ ਅੱਖਾਂ ਖੋਲ ਲਈ